ਦੋਸਤੋ, ਪਲੀਜ਼ ਨਾ ਕਰਿਆ ਕਰੋ ਐਦਾਂ, ਨਾ ਕਰਿਆ ਕਰੋ। ਆ ਗਲੀਆਂ ਵਿੱਚ ਰੋਂਦਾ ਬਾਪ ਝੱਲਿਆ ਨਹੀਂ ਜਾਂਦਾ। ਜਿੰਨੇ ਵੇਰੀ ਵੀ ਇਹ ਵੀਡੀਓ ਮੇਰੇ ਸਾਹਮਣੇ ਆ ਜਾਂਦੀ ਹੈ ਨਾ, ਤਾਂ ਆਪਣੇ ਆਪ ਰੋਣਾ ਨਿਕਲ ਜਾਂਦਾ ਆ ਪਿਓ ਦੀ ਹਾਲਤ ਨੂੰ ਦੇਖ ਕੇ। ਜੇਕਰ ਤੁਸੀਂ ਫੈਸਲੇ ਵੱਡੇ ਲੈਂਦੇ ਹੋ ਨਾ, ਤਾਂ ਹੌਸਲਾ ਵੀ ਵੱਡਾ ਹੀ ਰੱਖਿਆ ਕਰੋ। ਫਿਰ ਜੇ ਅਸੀਂ ਫੈਸਲੇ ਵੱਡੇ ਲਏ ਤਾਂ ਸਾਨੂੰ ਓਨੀਆਂ ਹੀ ਜ਼ਿੰਦਗੀ ਵਿੱਚ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈਣਾ, ਤੇ ਫਿਰ ਉਹਨਾਂ ਚੁਣੌਤੀਆਂ ਨੂੰ ਖਿੜੇ ਮੱਥੇ ਪ੍ਰਵਾਨ ਕਰਿਆ ਕਰੋ। ਜਿਵੇਂ ਆਹ ਚਾਰਾਂ ਭੈਣਾਂ ਦਾ ਇਕਲੌਤਾ ਭਰਾ ਸੀ, ਇਹ ਬਾਪ ਦਾ ਇਕਲੌਤਾ ਪੁੱਤ ਸੀ ਮੁੰਡਾ। ਕੱਲ੍ਹ ਜਿਹੜਾ ਗੁਰਦਾਸਪੁਰ ਦੇ ਵਿੱਚ ਜਿਹੜੇ ਮੁੰਡੇ ਨੇ ਸੁਸਾਈਡ ਕੀਤੀ ਆ, ਜਿਹੜੇ ਮੁੰਡੇ ਨੇ ਕੁਝ ਜ਼ਹਿਰੀਲੀ ਚੀਜ਼ ਨਿਕਲ ਨਿਗਲ ਕੇ ਖੁਦਕੁਸ਼ੀ ਕਰ ਲਈ ਆ, ਉਹਦਾ ਬਾਪ ਗਲੀਆਂ ਦੇ ਵਿੱਚ ਰੋਂਦਾ ਫਿਰਦਾ ਉੱਚੀ ਉੱਚੀ, ਤੇ ਇਹਦੀ ਹਾਲਤ ਦੇਖੀ ਨਹੀਂ ਜਾਂਦੀ, ਜਿਵੇਂ ਕਮਲਿਆਂ ਦੀ ਤਰ੍ਹਾਂ ਪਿਓ ਹੋਇਆ ਪਿਆ। ਕੀ ਕਸੂਰ ਸੀ ਇਸ ਪਿਓ ਦਾ, ਜਿਹਨੇ ਉਸ ਪੁੱਤ ਨੂੰ ਐਡਾ ਵੱਡਾ ਜਵਾਨ ਕੀਤਾ ਸੀਗਾ, ਤੇ ਜਵਾਨ ਕਰਕੇ ਉਹਨੇ ਆਸ ਰੱਖੀ ਸੀ ਕਿ ਮੇਰਾ ਪੁੱਤ ਮੇਰਾ ਸਹਾਰਾ ਬਣੂਗਾ ਹੁਣ, ਤੇ ਪੁੱਤ ਨੇ ਇੰਨੀ ਕਾਹਲੀ ਕਾਹਲੀ ਫੈਸਲਾ ਲੈ ਲਿਆ ਕਿ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ। ਦੱਸਿਆ ਜਾ ਰਿਹਾ ਕਿ ਕੋਈ ਪਿੰਡ ਦਾ ਹੀ ਪਰਿਵਾਰ ਉਹਨੂੰ ਧਮਕੀਆਂ ਦੇ ਰਿਹਾ ਸੀ। ਕੱਲ੍ਹ ਵੀ ਮੈਂ ਇਸ ਵਿਸ਼ੇ ਤੇ ਗੱਲ ਕੀਤੀ ਸੀ ਤੇ ਉਹਨਾਂ ਧਮਕੀਆਂ ਦੇ ਕਰਕੇ ਇਹ ਮੁੰਡਾ ਖੁਦਕੁਸ਼ੀ ਕਰ ਗਿਆ। ਪਰ ਇੰਨੀ ਕਾਹਲੀ ਕਾਹਲੀ ਫੈਸਲੇ ਨਹੀਂ ਲੈਣੇ ਚਾਹੀਦੇ। ਜੇ ਕੋਈ ਮੁਸੀਬਤ ਆਈ ਆ ਤਾਂ ਉਸ ਮੁਸੀਬਤ ਦਾ ਹੱਲ ਵੀ ਜ਼ਰੂਰ ਹੁੰਦਾ। ਹੋ ਸਾਰਾ ਪਰਿਵਾਰ ਇਸ ਮੁੰਡੇ ਦਾ ਸਾਥ ਸਾਰੇ ਪਰਿਵਾਰ ਨੇ ਹੀ ਦੇਣਾ ਸੀ, ਭੈਣਾਂ ਨੇ ਵੀ ਦੇਣਾ ਸੀ, ਪਿਓ ਨੇ ਵੀ ਦੇਣਾ ਸੀ, ਕੋਈ ਨਾ ਕੋਈ ਹੱਲ ਤਾਂ ਨਿਕਲ ਹੀ ਆਉਣਾ ਸੀ। ਪਰ ਉਹਨੇ ਵੀ ਸ਼ਾਇਦ ਕਾਹਲੀ ਕਾਹਲੀ ਵਿੱਚ ਦਬਾਅ 'ਚ ਆ ਕੇ, ਪ੍ਰੈਸ਼ਰ 'ਚ ਆ ਕੇ ਫੈਸਲਾ ਲੈ ਲਿਆ ਤੇ ਖੁਦਕੁਸ਼ੀ ਕਰ ਗਿਆ। ਤੇ ਦੂਜੇ ਪਾਸਿਓਂ ਜਿਹੜੀ ਦੂਸਰੀ ਧਿਰ ਆ, ਜਿਨ੍ਹਾਂ ਨੇ ਜਿਨ੍ਹਾਂ ਤੇ ਇਹ ਇਲਜ਼ਾਮ ਲਗਾ ਰਿਹਾ ਪਰਿਵਾਰ ਕਿ ਉਹਨਾਂ ਨੇ ਸਾਡੇ ਮੁੰਡੇ ਨੂੰ ਧਮਕੀਆਂ ਦਿੱਤੀਆਂ, ਉਹਨਾਂ ਨੇ ਉਹਦੇ ਦਿਮਾਗ ਤੇ ਪ੍ਰੈਸ਼ਰ ਪਾਇਆ। ਪਲੀਜ਼ ਭੈਣੋ ਤੇ ਭਰਾਵੋ, ਹੁਣ ਦੇਖੋ ਇਹ ਪਿਤਾ ਦੀ ਹਾਲਤ ਕੀ ਹੈ। ਕੀ ਕਸੂਰ ਆ ਵਿਚਾਰੇ ਮਾਂ-ਬਾਪ ਦਾ, ਜਿਹੜੇ ਆਪਣੇ ਬੱਚਿਆਂ ਨੂੰ ਐਡੇ ਐਡੇ ਕਰਦੇ ਆ ਤੇ ਫਿਰ ਮਿੰਟ ਲੱਗਦਾ ਕਿ ਬੱਚੇ ਖੁਦਕੁਸ਼ੀ ਕਰ ਜਾਂਦੇ ਆ। ਉਦੋਂ ਲੁਧਿਆਣੇ ਦੀ ਘਟਨਾ ਸਾਹਮਣੇ ਆਈ ਤੇ ਲੁਧਿਆਣੇ ਵਿੱਚ ਇੱਕ ਕੁੜੀ, ਨੌਜਵਾਨ ਕੁੜੀ ਬੀ ਬੀ ਏ ਕਰਦੀ ਸੀ ਜਿਹੜੀ, ਉਹਨੇ ਮਿੰਟ ਲਾਇਆ ਉਹ ਖੁਦਕੁਸ਼ੀ ਕਰ ਗਈ, ਤੇ ਉਹਦੇ ਪਿਓ ਦੀ ਜੋ ਹਾਲਤ ਸੀ ਨਾ ਕੁੜੀ ਦੇ, ਉਹ ਵੀ ਝੱਲੀ ਨਹੀਂ ਸੀ ਜਾਂਦੀ। ਜਿਵੇਂ ਉਹ ਕੁੜੀ ਦਾ ਪਿਓ ਉੱਚੀ ਉੱਚੀ ਰੋ ਰਿਹਾ ਸੀ ਉੱਥੇ ਕਾਲਜ ਦੇ ਅੰਦਰ, ਉਹਦੀ ਹਾਲਤ ਮੰਦੀ ਸੀ। ਦੱਸੋ ਮਾਂ ਪਿਓ ਦਾ ਕੀ ਕਸੂਰ ਆ? ਤੇ ਜਿਹੜੇ ਭੈਣਾਂ ਭਰਾ ਕਿਸੇ ਨੂੰ ਇੰਨਾ ਦਿਮਾਗੀ ਤੌਰ ਤੇ ਪਰੇਸ਼ਾਨ ਕਰਦੇ ਆ, ਇੰਨਾ ਟੌਰਚਰ ਕਰਦੇ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਸੇ ਨੂੰ ਦਿਮਾਗੀ ਤੌਰ ਤੇ ਇੰਨਾ ਪਰੇਸ਼ਾਨ ਨਾ ਕਰੋ ਕਿ ਕੋਈ ਬੰਦਾ ਤੁਹਾਡੀ ਪਰੇਸ਼ਾਨੀ ਦਿੱਤੀ ਪਰੇਸ਼ਾਨੀ ਕਰਕੇ ਆਪਣੀ ਜ਼ਿੰਦਗੀ ਹੀ ਖਤਮ ਕਰ ਜਾਵੇ। ਦੱਸੋ ਫਿਰ ਤੁਸੀਂ ਕਿਹੜੀ ਨੈਤਿਕਤਾ ਦੇ ਨਾਲ, ਕਿਹੜੇ ਤਰੀਕੇ ਦੇ ਨਾਲ ਫਿਰ ਤੁਸੀਂ ਜਿਉਂਗੇ? ਕਿਹੜਾ ਸਾਡੀ ਕਿਹੋ ਜਿਹੀ ਜ਼ਮੀਰ ਆ ਕਿ ਅਸੀਂ ਸਾਡੇ ਦਿਮਾਗ ਤੇ ਬੋਝ ਹੀ ਨਹੀਂ ਪੈਂਦਾ ਕਿ ਸਾਡੇ ਕਰਕੇ ਕੋਈ ਇਨਸਾਨ ਇਸ ਜਹਾਨ ਤੋਂ ਤੁਰ ਗਿਆ, ਕਿਸੇ ਮਾਂ-ਬਾਪ ਦਾ ਪੁੱਤ ਧੀ ਸਾਡੇ ਕਰਕੇ ਇਸ ਜਹਾਨ ਤੋਂ ਤੁਰ ਜਾਵੇ, ਸਾਡੇ ਦਿਮਾਗ ਤੇ ਕੋਈ ਬੋਝ ਹੀ ਨਹੀਂ ਪੈਂਦਾ। ਪਲੀਜ਼ ਐਵੇਂ ਨਾ ਕਰਿਆ ਕਰੋ। ਆਪਾਂ ਵੀ ਘਰਾਂ ਪਰਿਵਾਰਾਂ ਵਾਲੇ ਆ, ਕਿਸੇ ਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਨਾ ਕਰੋ ਤੇ ਨਾ ਹੀ ਸਾਡੇ ਭੈਣਾਂ ਭਰਾਵਾਂ ਨੂੰ ਇੰਨੀ ਕਾਹਲੀ ਕਾਹਲੀ ਫੈਸਲੇ ਲੈ ਕੇ ਖੁਦਕੁਸ਼ੀ ਵਰਗੇ ਕਦਮ ਚੁੱਕਣੇ ਚਾਹੀਦੇ ਆ। ਆਪਣੇ ਮਾਂ-ਬਾਪ ਦਾ ਵੀ ਸੋਚਣਾ ਚਾਹੀਦਾ ਕਿ ਸਾਡੇ ਮਾਂ-ਬਾਪ ਨੇ ਸਾਨੂੰ ਪਾਲ ਪੋਸ਼ ਕੇ ਐਡਾ ਵੱਡਾ ਕੀਤਾ, ਤਾਂ ਜੇਕਰ ਸਾਡੇ ਤੇ ਕੋਈ ਮੁਸੀਬਤ ਆਈ ਆ ਤਾਂ ਕੋਈ ਨਾ ਕੋਈ ਹੱਲ ਤਾਂ ਇਸ ਮੁਸੀਬਤ ਦਾ ਜ਼ਰੂਰ ਨਿਕਲੂਗਾ। ਸਾਡਾ ਪਰਿਵਾਰ ਸਾਡਾ ਸਾਥ ਦੇਊਗਾ, ਜ਼ਰੂਰ ਦੇਊਗਾ। ਹਰ ਜੇਕਰ ਜ਼ਿੰਦਗੀ ਵਿੱਚ ਕੋਈ ਵੀ ਘਟਨਾ ਵਾਪਰਦੀ ਹੈ ਨਾ, ਤਾਂ ਉਹਦੇ ਹੱਲ ਤਾਂ ਨਿਕਲ ਹੀ ਆਉਂਦੇ ਆ। ਹੁਣ ਸੁਣੋ, ਆਹ ਮਾਂ-ਬਾਪ ਜਿਵੇਂ ਰੋ ਰਹੇ ਆ, ਜੋ ਕੁਝ ਇਹਦਾ ਪਿਓ ਕਹਿ ਰਿਹਾ, ਜੋ ਕੁਝ ਇਹ ਮੁੰਡੇ ਦੀਆਂ ਭੈਣਾਂ ਕਹਿ ਰਹੀਆਂ, ਉਹ ਸੁਣੋ ਕਿ ਉਹਨਾਂ ਦੀ ਹਾਲਤ ਕਿੰਨੀ ਮੰਦੀ ਆ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ ਮੇਰੀ, ਬਾਹਾਂ ਤੇ ਵੀ ਨੇਹ ਨੂੰਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ, ਮਾਰਨ ਮੂਰਨ ਦਾ ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੇ ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ। ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ
ਉਹਦੀ ਛੱਬੀ ਸਾਲ ਹੀ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਕਰਦਾ ਸੀ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁ- ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ, ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ, ਤੇ ਪਿੰਡ ਦੇ ਪਿੰਡ ਦੀ ਕੁੜੀ ਤੇ ਉਹ- ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰਾ ਮੇਰੀ ਸੁਣਵਾਈ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਤੁਸੀਂ ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਦਾ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕ- ਕਰਨਾ ਸ- ਸ- ਸੁਣਵਾਈ ਇਹ ਲਿਖਣ ਆਇਆ, ਸੁਣਵਾਈ ਕ- ਚ- ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਸ- ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਮੈਨੂੰ ਸੁਣਵਾ- ਮੇਰੇ ਮੇਰੇ ਸੁਣਵਾ- ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ ਕੋਈ ਨਹੀਂ?
ਹਜੇ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ ਦਸ ਵਜੇ ਦਾ ਟਾਈਮ ਆ ਸਾਰਾ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਸਖਤ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।
ਇਨਸਾਫ ਦਵਾਓ, ਸਾਡਾ ਕੋਈ ਵੀ ਨਹੀਂ ਕਮਾਉਣ ਵਾਲਾ।
ਮਾਨ ਸਾਹਿਬ, ਸਾਡੀ ਬੇਨਤੀ ਆ, ਗਰੀਬ ਵਿਚਾਰੇ ਦੀ ਫਰਿਆਦ ਸੁਣੋ।
ਤੇ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ, ਮੇਰੀ ਬਾਹਾਂ ਤੇ ਵੀ ਨੇਹ ਨੂੰਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੇ ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ। ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ
ਉਹਦੀ ਛੱਬੀ ਸਾਲ ਹੀ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਕਰਦਾ ਹੈ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਬਸ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁ- ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ, ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ, ਤੇ ਪਿੰਡ ਦੇ ਪਿੰਡ ਦੀ ਕੁੜੀ ਤੇ ਉਹ- ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰਾ ਮੇਰੀ ਸੁਣਵਾਈ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਤੁਸੀਂ ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਦਾ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕ- ਕਰਨਾ ਸ- ਸ- ਸੁਣਵਾਈ ਇਹ ਲਿਖਣ ਆਇਆ, ਸੁਣਵਾਈ ਕ- ਚ- ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਮੈਨੂੰ ਸੁਣਵਾ- ਮੇਰੇ ਤੇ ਸੁਣਵਾ- ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ ਕੋਈ ਨਹੀਂ?
ਹਾਂ ਤਾਂ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ ਦਸ ਵਜੇ ਦਾ ਟਾਈਮ ਆ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਸਖਤ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।